ਤਾਂ ਉੱਥੇ ਕਤਰ ਦੇ ਵੱਲੋਂ 8 ਅਫ਼ਸਰਾਂ ਦੀ ਫਾਂਸੀ ਨੂੰ ਰੱਦ ਕਰਵਾਉਣ ਦੇ ਫੈਸਲੇ ਸੰਬੰਧੀ ਸ੍ਰੋਮਣੀ ਕਮੇਟੀ ਸਕੱਤਰ ਗੁਰਚਰਨ ਸਿੰਘ ਗਰੇਵਾਲ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਹੈ ਕਿ ਮੋਦੀ ਸਰਕਾਰ ਇਸ ਦਾ ਜਵਾਬ ਦੇਵੇਗੀ ਤੇ ਨਾਲ ਹੀ ਉਹਨਾਂ ਕਿਹਾ ਹੈ ਕਿ ਬੰਦੀ ਸਿੰਘਾਂ ਨੂੰ ਅਜੇ ਤੱਕ ਰਿਹਾਅ ਨਹੀਂ ਕੀਤਾ ਜਾ ਰਿਹਾ ਤੇ ਉੱਥੇ ਦੇਸ਼ ਦੇ ਵਿੱਚ ਸਿੱਖਾਂ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ। ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਅਖਬਾਰਾਂ 'ਚ ਇੱਕ ਵੱਡੀ ਸੁਰਖੀ ਹੈ ਕਿ ਕਤਰ ਦੇਸ਼ ਵੱਲੋਂ ਹਿੰਦੁਸਤਾਨ ਦੇ 8 ਨੇਵੀ ਅਫਸਰਾਂ ਨੂੰ, ਜਿਨ੍ਹਾਂ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਸੀ, ਅਗਸਤ 2022 ਦੇ ਵਿੱਚ ਉਹਨਾਂ ਨੂੰ ਫੜਿਆ ਸੀ ਤੇ ਅੱਜ 16 ਮਹੀਨਿਆਂ ਬਾਅਦ 2023 ਦੇ ਵਿੱਚ ਜਿਹੜੀ ਲੋਅਰ ਅਦਾਲਤ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀ, ਉਹ ਅੱਜ ਕੋਰਟ ਵੱਲੋਂ ਜਦੋਂ ਅੱਗੇ ਪਟੀਸ਼ਨ ਪਾਉਣ ਦਾ ਜਿੱਥੇ ਮੌਕਾ ਸੀ ਉਹਨਾਂ ਨੂੰ, ਉਸ ਨੇ ਕੋਰਟ ਨੇ ਉਹਨਾਂ ਦੀ ਫਾਂਸੀ ਦੀ ਸਜ਼ਾ ਮਾਫ ਕਰ ਦਿੱਤੀ ਹੈ। ਇਹ ਮੈਨੂੰ ਲੱਗ ਰਿਹਾ ਕਿ ਉਹ ਦੇਸ਼ ਕਤਰ ਦੀ ਜਿਹੜਾ ਦੇਸ਼ ਹੈ, ਸਰਕਾਰ ਹੈ ਉਹਨਾਂ ਦੀ, ਉਹਨਾਂ ਦਾ ਰਾਜਾ ਜਿਹੜੇ ਕਿ ਅਮੀਰ ਸ਼ੇਖ ਤਮੀਮ ਬਿਨ ਜਿਹੜੇ ਆ ਕਤਰ ਦੇ ਮਹਾਰਾਜੇ ਨੇ, ਉਹਨਾਂ ਦਾ ਧੰਨਵਾਦ ਕਰਨਾ ਬਣਦਾ ਕਿ ਉਹਨਾਂ ਨੇ ਸਾਡੇ ਦੇਸ਼ ਦੇ 8 ਉਹਨਾਂ ਲੋਕਾਂ ਨੂੰ ਅੱਜ ਫਾਂਸੀ ਦੀ ਸਜ਼ਾ ਮਾਫ ਕਰ ਦਿੱਤੀ ਹੈ, ਜਿਹਦੇ ਵਿੱਚ ਜਿਹੜਾ ਫਾਈਨੈਂਸ਼ੀਅਲ ਟਾਈਮ ਜਿਹੜਾ ਜ਼ਿਕਰ ਕਰਦਾ ਕਿ ਉਹਨਾਂ ਤੇ 8 ਸਾਡੇ ਜਿਹੜੇ ਨੇਵੀ ਫੌਜੀ ਆ, ਉਹਨਾਂ ਤੇ ਜਸੂਸੀ ਕਰਨ ਦਾ ਕਥਿਤ ਦੋਸ਼ ਲਾਇਆ ਗਿਆ ਸੀ। ਦੋਸ਼ ਵੀ ਬਹੁਤ ਵੱਡਾ ਸੀ ਤੇ ਇਹ ਇੱਕ ਇਸਲਾਮਿਕ ਦੇਸ਼ ਆ, ਕੱਟੜਵਾਦੀ ਦੇਸ਼ ਆ, ਉਸ ਵੱਲੋਂ ਸਾਡੇ ਦੇਸ਼ ਦੇ 8 ਨੇਵੀ ਅਫਸਰਾਂ ਦੀ ਜਿਹੜੀ ਆ ਸਜ਼ਾ ਦੀ ਮਾਫੀ ਕੀਤੀ ਗਈ ਆ। ਬੜੀ ਚੰਗੀ ਗੱਲ ਆ। ਮੈਂ ਧੰਨਵਾਦ ਕਰਦਾ ਹਿੰਦੁਸਤਾਨ ਦੀ ਸਰਕਾਰ ਦਾ, ਨਰਿੰਦਰ ਮੋਦੀ ਜੀ ਦਾ, ਕਿ ਉਹਨਾਂ ਨੇ ਇਸ ਮੌਕੇ ਤੇ ਆਪਣੀ ਐਮਬੈਸੀ ਦੇ ਦੁਆਰਾ ਜਿਹੜੇ ਉਹ 8 ਪਰਿਵਾਰ ਸੀ, ਉਹਨਾਂ ਦੇ ਪਰਿਵਾਰਾਂ ਦਾ ਫਿਕਰਮੰਦੀ ਕਰਦਿਆਂ ਉਹਨਾਂ ਨੇ ਇਸ ਦੇ ਬਾਰੇ ਚਾਰਾਜੋਈ ਕੀਤੀ। ਇਹ ਵੀ ਗੱਲ ਦੇਖਣ ਵਿੱਚ ਆਈ ਆ ਕਿ ਪਿਛਲੇ ਦਿਨੀ ਦਸੰਬਰ 4 ਨੂੰ ਜਿਹੜੀ ਇੱਕ ਦੁਬਈ ਦੇ ਅੰਦਰ ਦੁਨੀਆ ਭਰ ਦੇ ਦੇਸ਼ਾਂ ਦੀ ਇੱਕ ਮੀਟਿੰਗ ਹੋਈ ਸੀ, ਉਹਦੇ 'ਚ ਮੋਦੀ ਸਾਹਿਬ ਜਿਹੜੇ ਆ ਉਹ ਕਤਰ ਦੇ ਸ਼ੇਖ ਨੂੰ ਮਿਲੇ ਸਨ ਤੇ ਮਿਲਣ ਤੋਂ ਬਾਅਦ ਉਹਨਾਂ ਨੇ ਆਪਣੇ ਜਿਹੜਾ ਅਕਾਊਂਟ ਆ, ਸੋਸ਼ਲ ਅਕਾਊਂਟ, ਉਹਦੇ ਤੇ ਜ਼ਿਕਰ ਵੀ ਕੀਤਾ ਸੀ ਕਿ ਕਤਰ ਵਿੱਚ ਬੈਠੇ ਦੇ ਭਾਰਤੀ ਲੋਕਾਂ ਦੀ ਖੈਰ ਖਵਾਈ ਵੀ ਪੁੱਛੀ ਆ। ਬੜੀ ਚੰਗੀ ਗੱਲ ਆ ਜੇ ਅਸੀਂ ਆਪਦੇ ਦੇਸ਼ ਦੇ ਲੋਕਾਂ ਲਈ ਗੱਲ ਨਹੀਂ ਕਰਾਂਗੇ। ਪਰ ਮੈਨੂੰ ਹੈਰਾਨੀ ਇਸ ਗੱਲ ਦੀ ਹੈ ਕਿ ਜਿੱਥੇ ਅੱਜ ਇੱਕ ਸੰਤੁਸ਼ਟੀ ਦੀ ਖਬਰ ਹੈ, ਮੈਂ ਵਧਾਈ ਦਿੰਦਾ ਕਿ ਨਾ ਮੋਦੀ ਸਰਕਾਰ ਨੂੰ, ਉੱਥੇ ਇਸ ਗੱਲ ਦਾ ਅਫਸੋਸ ਵੀ ਹੈ ਬਹੁਤ ਵੱਡਾ ਕਿ ਜਿਹੜੇ ਕੱਟੜਵਾਦੀ ਮੁਸਲਮ ਦੇਸ਼ ਆ, ਉਹਨਾਂ ਨੇ ਇੱਕ ਬੜੀ ਗੰਭੀਰ ਕਿ ਦੋਸ਼ ਤਹਿਤ ਲੋਕਾਂ ਦੀ ਜਿਹੜੀ ਫਾਂਸੀ ਆ, ਉਹਨਾਂ ਨੂੰ ਮਾਫ ਕਰ ਦਿੱਤਾ, ਤੇ ਦੂਸਰੇ ਪਾਸੇ ਅੱਜ ਗਾਂਧੀ ਦਾ ਦੇਸ਼ ਕਹਾਉਣ ਵਾਲਾ, ਅੱਜ ਜਦੋਂ ਵੀ ਕਦੇ ਕੋਈ ਲੋਕ ਜਿਹੜੇ ਆ ਆਪਣੇ ਅਹੁਦਾ ਸੰਭਾਲਦੇ ਆ ਤੇ ਰਾਜਘਾਟ ਜਾ ਕੇ ਗਾਂਧੀ ਦੇ ਕਹਿੰਦੇ ਦੇ ਸਮਾਧ ਤੇ ਮੱਥੇ ਰਗੜਦੇ ਆ ਤੇ ਕਹਿੰਦੇ ਅਹਿੰਸਾ ਦੀ ਵੱਡੀ ਗੱਲ ਕਰਦੇ ਆ ਤੇ ਲੋਕਤੰਤਰ ਦਾ ਦਾਅਵਾ ਕਰਦੇ ਆ, ਇਸ ਦੁਨੀਆ ਦੇ ਅੰਦਰ ਇੱਕ ਵੱਡਾ ਲੋਕਤੰਤਰ ਆ। ਤਾਂ ਉਸ ਲੋਕਤੰਤਰ ਦੇ ਲੋਕ ਜਿਹੜੇ ਕਿ ਨਾਗਰਿਕ ਨੇ ਤੇ ਖਾਸ ਤੌਰ ਤੇ ਉਸ ਕੌਮ ਦੇ ਜਿਸ ਕੌਮ ਨੇ ਇਸ ਦੇਸ਼ ਲਈ ਖੂਨ ਦਿੱਤਾ ਆਪਣਾ, ਤੇ ਅੱਜ ਦੇਸ਼ ਦੀ ਸਰਹੱਦ ਤੇ ਆਪਣੀ ਦੇਸ਼ ਭਗਤੀ ਦਾ ਸਬੂਤ ਦਿੰਦਿਆਂ ਉਹ ਤਿਰੰਗਿਆਂ 'ਚ ਲਿਪਟ ਕੇ ਘਰਾਂ ਨੂੰ ਆ ਰਹੇ ਨੇ। ਪੰਜਾਬ ਦੇ ਅੰਦਰ ਹਰ ਨਵੀਂ ਸਵੇਰ ਐਸੀ ਕੋਈ ਖਬਰ ਆਉਂਦੀ ਆ, ਉਹਨਾਂ ਦੇ ਲਈ ਸਾਡਾ ਦੇਸ਼ ਫਿਕਰਮੰਦ ਨਹੀਂ ਹੈ। 8 ਪਰਿਵਾਰਾਂ ਦੇ ਲਈ ਦੇਸ਼ ਨੇ ਜਿਹੜੀ ਚਾਰਾਜੋਈ ਕੀਤੀ ਆ, ਉਹ ਧੰਨਵਾਦ ਆ, ਪਰ ਲੱਖਾਂ ਜਿਹੜੇ ਸਿੱਖ ਨੇ ਉਹਨਾਂ ਦੀਆਂ ਭਾਵਨਾਵਾਂ ਦਾ ਕੀ ਕੋਈ ਅਰਥ, ਸ਼ਾਇਦ ਕੀ ਗੱਲ ਇਹ ਦੇਸ਼ ਨਹੀਂ ਸਮਝ ਰਿਹਾ। ਸੋ ਬੜਾ ਅਫਸੋਸ ਹੈ ਕਿ ਬੰਦੀ ਸਿੰਘ, ਖਾਸ ਤੌਰ ਤੇ ਬਲਵੰਤ ਸਿੰਘ ਜੀ ਰਾਜੋਆਣਾ, ਉਹਨਾਂ ਦਾ ਜਦੋਂ ਮਾਮਲਾ ਆਉਂਦਾ ਤੇ ਸਾਡੇ ਵੱਡੇ ਲੀਡਰ ਜਿਹੜੇ ਆ ਉਹ ਪਾਰਲੀਮੈਂਟ ਦੇ ਵਿੱਚ ਇਸ ਗੱਲ ਦੇ ਲਈ ਦੋ ਟੂਕ ਗੱਲ ਕਰ ਦਿੰਦੇ ਆ ਕਿ ਤੁਸੀਂ ਮਾਫ ਨਹੀਂ ਕੀਤੇ ਜਾ ਸਕਦੇ।